ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਨਿਸ਼ਾਨਾ ਸਾਧਦਿਆਂ ਉਹਨਾਂ ਵੱਲੋਂ ਪੰਜਾਬ ਵਿੱਚ ਕੀਤੇ ਜਾ ਰਹੇ ਦੌਰਿਆਂ ਤੇ ਸਵਾਲ ਚੁੱਕੇ।
ਐਸਾ ਕਿ ਪੂਰਾ ਦਿੱਲੀ ਦਾ ਲੁੱਟੂ ਟੋਲਾ ਪੰਜਾਬ ਨੂੰ ਲੁੱਟਣ ਵਾਸਤੇ ਪੰਜਾਬ ਪਹੁੰਚ ਚੁੱਕਾ। ਪੰਜਾਬ ਦੇ ਅਫਸਰਾਂ ਨੂੰ ਇਹ ਹਾਰਿਆ ਹੋਇਆ ਲੁੱਟੂ ਟੋਲਾ ਬੁਲਾ ਬੁਲਾ ਕੇ ਆਰਡਰ ਜਾਰੀ ਕਰ ਰਿਹਾ। ਚੁਣੀ ਹੋਈ ਪੰਜਾਬ ਦੀ ਸਰਕਾਰ ਨੂੰ ਕਠਪੁਤਲੀ ਵਾਂਗੂ ਨਚਾਇਆ ਜਾ ਰਿਹਾ। ਹੁਣ ਤੇ ਪੰਜਾਬ ਦੀ ਜਨਤਾ, ਅਫਸਰ ਔਰ ਈਵਨ ਪੋਲੀਟੀਸ਼ੀਅਨ ਕਹਿਣ ਪਏ ਨੇ, "अतिथि अब कब जाओगे?" ਕਦੋਂ ਜਾਣਗੇ ਪ੍ਰਾਹੁਣੇ? ਔਰ ਹੁਣ ਤੇ ਹਜੇ ਇੱਕ ਪ੍ਰਾਹੁਣਾ ਤੇ ਵਿਪਾਸਨਾ ਕਰਨ ਦੇ ਬਹਾਨੇ ਸੌ ਸੌ ਗੱਡੀਆਂ ਕਾਫਲਾ ਲੈ ਕੇ ਪੰਜਾਬ 'ਚ ਘੁੰਮ ਰਿਹਾ, ਹੁਣ ਦੂਜਾ ਪ੍ਰਾਹੁਣਾ ਵੀ ਆ ਕੇ ਪੰਜਾਬ 'ਚ ਬਹਿ ਰਿਹਾ। ਇਹ ਪ੍ਰਾਹੁਣਿਆਂ ਦੀ ਆਓ ਭਗਤ 'ਚ ਪੂਰੀ ਸਰਕਾਰ ਲੱਗ ਗਈ ਔਰ ਪੰਜਾਬ ਦੇ ਅੰਦਰ ਜਿਹੜੇ ਵਾਅਦੇ ਸੀ, ਉਹ ਪੂਰੇ ਨਹੀਂ ਹੋਏ। ਭਗਵੰਤ ਮਾਨ ਸਾਹਿਬ, ਚੁਣੀ ਹੋਈ ਸਰਕਾਰ ਹੈ। ਲੋਕਾਂ ਨੂੰ ਤੁਸੀਂ ਵਾਅਦਾ ਕੀਤਾ ਸੀ ਕਿਸਾਨੀ ਦੇ ਉੱਤੇ ਐਮਐਸਪੀ 'ਚ ਟੌਪ ਅਪ ਦੇਣ ਦਾ, ਨਹੀਂ ਪੂਰਾ ਹੋਇਆ। ਕਿਸਾਨ ਕਰਜ਼ਾ ਮਾਫੀ ਕਰਨ ਦਾ ਨਹੀਂ ਪੂਰਾ ਹੋਇਆ। ਹਰ ਘਰ ਨੌਕਰੀ ਦਾ ਨਹੀਂ ਪੂਰਾ ਹੋਇਆ। ਮਹਿਲਾਵਾਂ ਨੂੰ ਗਿਆਰਾਂ ਸੌ ਦੇਣ ਦਾ ਨਹੀਂ ਪੂਰਾ ਹੋਇਆ। ਫ੍ਰੀ ਬਿਜਲੀ, ਫ੍ਰੀ ਪਾਣੀ ਦਾ ਵਾਅਦਾ ਨਹੀਂ ਪੂਰਾ ਹੋਇਆ। ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਵਾਅਦਾ ਨਹੀਂ ਪੂਰਾ ਹੋਇਆ। ਮਾਫੀਆ ਸਰਗਨਾ ਸਮਾਪਤ ਕਰਨ ਦਾ ਵਾਅਦਾ ਨਹੀਂ ਪੂਰਾ ਹੋਇਆ। ਨਸ਼ੇ ਦੇ ਸੌਦਾਗਰਾਂ ਦਾ ਸਮੂਹ ਨਾਸ਼ ਦਾ ਵਾਅਦਾ ਨਹੀਂ ਪੂਰਾ ਹੋਇਆ। ਉਲਟਾ ਸਾਰੀ ਸਰਕਾਰ ਪ੍ਰਾਹੁਣਿਆਂ ਦੀ ਆਓ ਭਗਤ ਚ ਲੱਗ ਗਈ ਹੈ। ਇਹ ਪ੍ਰਾਹੁਣਿਆਂ ਦੀ ਆਓ ਭਗਤ ਛੱਡ ਕੇ ਪੰਜਾਬ ਦੀ ਜਨਤਾ ਦੀ ਸੁੱਧ ਲਵੋ, ਪੰਜਾਬ ਦੇ ਲਾਅ ਐਂਡ ਆਰਡਰ ਦੀ ਸੁੱਧ ਲਵੋ ਔਰ ਪੰਜਾਬ ਦੀ ਆਵਾਜ਼ ਨੂੰ ਸਮਝੋ। "अतिथि अब कब जाओगे?" ਇਹ ਪੰਜਾਬ ਕਹਾਰ ਕਹਾਰ ਕੇ ਕਹਿ ਰਿਹਾ, ਪ੍ਰਾਹੁਣਿਆ ਹੁਣ ਕਦੋਂ ਜਾਣਾ ਹੈ?